ਇੱਕ ਬੰਦੇ ਨੇ ਆਪਣੇ ਘਰ ਦੇ ਵਿੱਚ ਇੱਕ ਘੋੜਾ ਰੱਖਿਆ ਸੀ ਤੇ ਇੱਕ ਬੱਕਰਾ ਰੱਖਿਆ ਹੋਇਆ ਸੀ। ਘੋੜਾ ਥੋੜਾ ਬਜ਼ੁਰਗ ਸੀ, ਬਿਮਾਰ ਹੋ ਗਿਆ। ਉਸ ਬੰਦੇ ਨੇ ਡਾਕਟਰ ਨੂੰ ਬੁਲਾਇਆ ਤੇ ਡਾਕਟਰ ਨੂੰ ਕਹਿੰਦਾ ਵੀ ਆਹ ਘੋੜਾ ਬਿਮਾਰ ਹੈ, ਦਵਾਈ ਦਿਓ। ਡਾਕਟਰ ਨੇ ਦਵਾਈ ਦਿੱਤੀ, ਇੱਕ ਦਿਨ, ਦੋ ਦਿਨ, ਜਦੋਂ ਤਿੰਨ ਚਾਰ ਦਿਨ ਵੇਖਿਆ ਤੇ ਚੌਥੇ ਦਿਨ ਡਾਕਟਰ ਕਹਿੰਦਾ ਵੀ ਘੋੜੇ ਨੇ ਤਕੜਾ ਨਹੀਂ ਹੋਣਾ, ਤੰਦਰੁਸਤ ਨਹੀਂ ਹੋਣਾ, ਕੱਲ ਨੂੰ ਜ਼ਹਿਰ ਦਾ ਟੀਕਾ ਲਾ ਦਿਆਂਗੇ। ਲਾਗੇ ਬੱਕਰਾ ਇਹ ਗੱਲ ਸੁਣ ਰਿਹਾ ਸੀ। ਬੱਕਰੇ ਨੇ ਘੋੜੇ ਨੂੰ ਕਿਹਾ ਵੀ ਕੱਲ ਨੂੰ ਤੈਨੂੰ ਜ਼ਹਿਰ ਦਾ ਟੀਕਾ ਲਾ ਕੇ ਇਹਨਾਂ ਨੇ ਮਾਰ ਦੇਣਾ ਇਹਨੂੰ। ਬੱਕਰਾ ਵਾਰ-ਵਾਰ ਘੋੜੇ ਨੂੰ ਕਹਿੰਦਾ, ਉੱਠ ਤਾਂ ਤਕੜਾ ਹੋ, ਕੁਝ ਨਹੀਂ ਹੋਇਆ, ਤੂੰ ਉੱਠ ਸਕਦਾ ਹੈ, ਤੂੰ ਕਰ ਸਕਦਾ ਹੈ, ਤੂੰ ਖਲੋ ਸਕਦਾ ਹੈ ਆਪਣੇ ਪੈਰਾਂ ਤੇ। ਉਹ ਸੱਚਮੁੱਚ ਘੋੜੇ ਨੇ ਮੰਨੀ ਤੇ ਪੈਰਾਂ ਤੇ ਖਲੋ ਗਿਆ, ਤੰਦਰੁਸਤ ਹੋ ਗਿਆ। ਸਵੇਰ ਹੋਈ ਤੇ ਵੇਖਿਆ ਘੋੜਾ ਤੰਦਰੁਸਤ ਹੈ, ਚੰਗਾ ਭਲਾ। ਉਹਨੇ ਫੋਨ ਲਾਇਆ ਮਾਲਕ ਨੇ ਵੈਦ ਨੂੰ ਤੇ ਆਪਣੇ ਮਿੱਤਰਾਂ ਨੂੰ, ਕਹਿੰਦੇ ਘੋੜਾ ਤੰਦਰੁਸਤ ਹੋ ਗਿਆ ਹੈ, ਪਾਰਟੀ ਕਰਦੇ ਆਂ, ਦਾਰੂ ਸ਼ਰਾਬ ਦਾ ਪ੍ਰਬੰਧ ਤੁਸੀਂ ਕਰ ਲਿਓ ਤੇ ਬੱਕਰਾ ਆਪਣੇ ਕੋਲ ਹੈ। ਜਿਹੜੇ ਬੱਕਰੇ ਨੇ ਸਲਾਹ ਦਿੱਤੀ ਉਹਨੂੰ ਭੁੰਨਿਆ ਤੇ ਉਹਨੂੰ ਖਾ ਲਿਆ। ਕਈ ਵਾਰ ਜਿਨ੍ਹਾਂ ਦਾ ਆਪਾਂ ਭਲਾ ਕਰਦੇ ਆ ਨਾ, ਉਹੀ ਆਪਾਂ ਨੂੰ ਮਾਰ ਮੁਕਾਉਂਦੇ ਆ।